ਸਾਨੂੰ ਨਾ ਨਵ੍ਹਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਵ੍ਹਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਵ੍ਹਾਇਆ। ਬੱਚੇ ਵਾਲੀ ਫੀਲਿੰਗ, ਜਿੱਦਾਂ ਇੱਕ ਬੱਚੇ ਨੂੰ ਨਵ੍ਹਾਈ ਦਾ, ਓਦਾਂ ਨਵ੍ਹਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿੰਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ ਬਾਪ ਨੂੰ, ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ ਬਾਪ ਦਾ ਖਿਆਲ ਰੱਖੋ ਤੁਸੀਂ। ਉਹਨਾਂ ਨੂੰ ਕਦੀ ਉੱਚਾ ਨੀਵਾਂ ਨਾ ਬੋਲੋ, ਉਹਨਾਂ ਨੂੰ ਉੱਚਾ ਨੀਵਾਂ ਨਾ ਬੋਲੋ। ਮਲਕ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ, ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ ਬਾਪ ਦੇ ਹਕੂਕ ਬਿਆਨ ਕਰ ਰਿਹਾ। ਇਹ ਜਿਹੜਾ ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ ਕਦੀ। ਜਿਹਨੇ ਆਪਣੇ ਮਾਂ ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਅਸੀਂ ਦੇਖੋ, ਸਾਨੂੰ ਇੱਥੇ ਦੇਖੋ, ਅੱਜ ਅਸੀਂ ਖੜੇ ਆ, ਇੰਨਾ ਮੀਡੀਆ ਖੜਾ, ਸਾਰੇ ਕਲਾਕਾਰ ਖੜੇ ਆ। ਜਿਹੜੇ ਜਿਹੜੇ ਬਣੇ ਆ, ਉਹਨਾਂ ਨੇ ਆਪੋ ਆਪਣੇ ਮਾਂ-ਬਾਪ ਦੀ ਠੰਡੀ ਹਵਾ ਲਈ ਆ, ਉਹਨਾਂ ਦੀਆਂ ਅਸੀਸਾਂ ਲਈਆਂ, ਤਾਂ ਕਰਕੇ ਉਹ ਅੱਜ ਕਲਾਕਾਰ ਆ, ਤਾਂ ਕਰਕੇ ਮਿਨਿਸਟਰ ਆ, ਤਾਂ ਕਰਕੇ ਮੰਤਰੀ ਆ। ਆਹ ਸਾਡਾ ਬਾਪ ਸ਼ਹਿਜ਼ਾਦਾ।